ਮਾਤਾ ਗੁਜਰ ਕੌਰ ਜੀ ਜਦੋਂ ਠੰਡੇ ਬੁਰਜ ਦੇ ਵਿੱਚ ਬੈਠੇ ਸੀ ਤੇ ਜਦੋਂ ਸਾਹਿਬਜ਼ਾਦੇ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਜਾਣ ਲੱਗੇ ਤਾਂ ਛੋਟੇ ਸਾਹਿਬਜ਼ਾਦੇ ਛੋਟੇ ਬਾਬਾ ਫਤਿਹ ਸਿੰਘ ਜੀ ਬੋਲਦੇ ਹਨ, ਕਹਿੰਦੇ ਮਾਤਾ ਜੀ, ਕਹਿੰਦੇ ਇਹ ਤਾਂ ਗੱਲ ਵੱਡੀ ਅਜੀਬ ਹੈ। ਕਹਿੰਦੇ ਜਦੋਂ ਪਿਤਾ ਸ਼੍ਰੀ ਸਾਡੇ ਗੁਰੂ ਪਿਤਾ ਜਾਂ ਦਾਦਾ ਜੀ ਜਾਂਦੇ ਸੀ ਤੇ ਤੁਸੀਂ ਅਰਦਾਸ ਕਰਦੇ ਸੀ, ਅੱਜ ਤੁਸੀਂ ਅਰਦਾਸ ਨਹੀਂ ਕੀਤੀ। ਅਸੀਂ ਸ਼ਹਾਦਤ ਵਾਸਤੇ ਜਾਣ ਲੱਗੇ ਹਾਂ, ਅਸੀਂ ਜ਼ੁਲਮ ਦੇ ਖਿਲਾਫ ਲੜਦੇ ਹਾਂ, ਅਸੀਂ ਆਪਣਾ ਸਿਰ ਨਹੀਂ ਝੁਕਾਇਆ, ਲੇਕਿਨ ਤੁਸੀਂ ਸਾਡੇ ਵਾਸਤੇ ਅਰਦਾਸ ਨਹੀਂ ਕੀਤੀ। ਤੇ ਮਾਤਾ ਗੁਜਰ ਕੌਰ ਜੀ ਪਤਾ ਕੀ ਕਹਿੰਦੇ ਹਨ? ਸੰਗਤ ਜੀ ਦਿਲੋਂ ਭਾਵ ਨਾਲ ਸੁਣੋ। ਮਾਤਾ ਗੁਜਰ ਕੌਰ ਜੀ ਪਤਾ ਕੀ ਕਹਿੰਦੇ ਹਨ, ਕੀ ਆਖਦੇ ਹਨ? ਕਹਿੰਦੇ ਪੁੱਤਰ, ਜਦੋਂ ਤੁਹਾਡੇ ਗੁਰੂ ਪਿਤਾ ਜਾਂਦੇ ਹਨ, ਜਦੋਂ ਤੁਹਾਡੇ ਦਾਦਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਾਂਦੇ ਸੀ ਤੇ ਮੈਂ ਅਰਦਾਸ ਕਰਦੀ ਸੀ ਕਿ ਛੇਤੀ ਛੇਤੀ ਜਾਓ ਤੇ ਮੋਰਚਾ ਫਤਿਹ ਕਰਕੇ ਆਓ, ਲੇਕਿਨ ਬੱਚੋ ਹੁਣ ਮੈਨੂੰ ਪਤਾ ਹੈ ਕਿ ਤੁਸੀਂ ਮੁੜ ਕੇ ਵਾਪਸ ਨਹੀਂ ਆਉਣਾ, ਮੈਂ ਕੀ ਅਰਦਾਸ ਕਰਾਂ ਗੁਰੂ ਪਾਤਸ਼ਾਹ, ਤੁਸੀਂ ਵਾਪਸ ਮੁੜ ਕੇ ਨਹੀਂ ਆਉਣਾ। ਮੈਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਅਰਦਾਸ ਕਰਦੀ ਹਾਂ ਕਿ ਹੁਣ ਤੁਸੀਂ ਆਪਣੇ ਪੋਤਿਆਂ ਨੂੰ ਬੁਲਾਉਣ ਲੱਗੇ ਹੋ ਤੇ ਹੁਣ ਮੇਰੀ ਡਿਊਟੀ ਇੱਥੇ ਸਮਾਪਤ ਹੁੰਦੀ ਹੈ ਤੇ ਮੈਨੂੰ ਵੀ ਸੱਚਖੰਡ ਬੁਲਾ ਲਓ। ਤੇ ਮਾਤਾ ਗੁਜਰ ਕੌਰ ਜੀ ਨੂੰ ਵੇਖਿਆ ਸੀ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਉਹਦੇ ਬਾਅਦ ਮਾਤਾ ਗੁਜਰ ਕੌਰ ਜੀ ਵੀ ਸਾਡੇ ਵਿੱਚ ਕਿੰਨੇ ਦਿਨ ਕਿੰਨੇ ਟਾਈਮ ਰਹੇ ਸੀ। ਇਹ ਹੁੰਦੀ ਹੈ ਸੱਚੀ ਭਗਤੀ, ਸੱਚੀ ਭਗਤੀ ਦੇ ਨਾਲ ਜੁੜੋ। ਮਾਤਾ ਗੁਜਰ ਕੌਰ ਜੀ ਜਦੋਂ ਠੰਡੇ ਬੁਰਜ ਦੇ ਵਿੱਚ ਬੈਠੇ ਸੀ ਤੇ ਜਦੋਂ ਸਾਹਿਬਜ਼ਾਦੇ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਜਾਣ ਲੱਗੇ ਤਾਂ ਛੋਟੇ ਸਾਹਿਬਜ਼ਾਦੇ ਛੋਟੇ ਬਾਬਾ ਫਤਿਹ ਸਿੰਘ ਜੀ ਬੋਲਦੇ ਹਨ, ਕਹਿੰਦੇ ਮਾਤਾ ਜੀ, ਕਹਿੰਦੇ ਇਹ ਤਾਂ ਗੱਲ ਵੱਡੀ ਅਜੀਬ ਹੈ। ਕਹਿੰਦੇ ਜਦੋਂ ਪਿਤਾ ਸ਼੍ਰੀ ਸਾਡੇ ਗੁਰੂ ਪਿਤਾ ਜਾਂ ਦਾਦਾ ਜੀ ਜਾਂਦੇ ਸੀ ਤੇ ਤੁਸੀਂ ਅਰਦਾਸ ਕਰਦੇ ਸੀ, ਅੱਜ ਤੁਸੀਂ ਅਰਦਾਸ ਨਹੀਂ ਕੀਤੀ। ਅਸੀਂ ਸ਼ਹਾਦਤ ਵਾਸਤੇ ਜਾਣ ਲੱਗੇ ਹਾਂ, ਅਸੀਂ ਜ਼ੁਲਮ ਦੇ ਖਿਲਾਫ ਲੜਦੇ ਹਾਂ, ਅਸੀਂ ਆਪਣਾ ਸਿਰ ਨਹੀਂ ਝੁਕਾਇਆ, ਲੇਕਿਨ ਤੁਸੀਂ ਸਾਡੇ ਵਾਸਤੇ ਅਰਦਾਸ ਨਹੀਂ ਕੀਤੀ। ਤੇ ਮਾਤਾ ਗੁਜਰ ਕੌਰ ਜੀ ਪਤਾ ਕੀ ਕਹਿੰਦੇ ਹਨ? ਸੰਗਤ ਜੀ ਦਿਲੋਂ ਭਾਵ ਨਾਲ ਸੁਣੋ। ਮਾਤਾ ਗੁਜਰ ਕੌਰ ਜੀ ਪਤਾ ਕੀ ਕਹਿੰਦੇ ਹਨ, ਕੀ ਆਖਦੇ ਹਨ? ਕਹਿੰਦੇ ਪੁੱਤਰ, ਜਦੋਂ ਤੁਹਾਡੇ ਗੁਰੂ ਪਿਤਾ ਜਾਂਦੇ ਹਨ, ਜਦੋਂ ਤੁਹਾਡੇ ਦਾਦਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਾਂਦੇ ਸੀ ਤੇ ਮੈਂ ਅਰਦਾਸ ਕਰਦੀ ਸੀ ਕਿ ਛੇਤੀ ਛੇਤੀ ਜਾਓ ਤੇ ਮੋਰਚਾ ਫਤਿਹ ਕਰਕੇ ਆਓ, ਲੇਕਿਨ ਬੱਚੋ, ਹੁਣ ਮੈਨੂੰ ਪਤਾ ਹੈ ਕਿ ਤੁਸੀਂ ਮੁੜ ਕੇ ਵਾਪਸ ਨਹੀਂ ਆਣਾ। ਮੈਂ ਕੀ ਅਰਦਾਸ ਕਰਾਂ ਗੁਰੂ ਪਾਤਸ਼ਾਹ ਨੂੰ? ਤੁਸੀਂ ਵਾਪਸ ਮੁੜ ਕੇ ਨਹੀਂ ਆਣਾ। ਮੈਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਅਰਦਾਸ ਕਰਦੀ ਹਾਂ ਕਿ ਹੁਣ ਤੁਸੀਂ ਆਪਣੇ ਪੋਤਿਆਂ ਨੂੰ ਬੁਲਾਉਣ ਲੱਗੇ ਹੋ ਤੇ ਹੁਣ ਮੇਰੀ ਡਿਊਟੀ ਇੱਥੇ ਸਮਾਪਤ ਹੁੰਦੀ ਹੈ ਤੇ ਮੈਨੂੰ ਵੀ ਸੱਚਖੰਡ ਬੁਲਾ ਲਓ। ਤੇ ਮਾਤਾ ਗੁਜਰ ਕੌਰ ਜੀ ਨੂੰ ਵੇਖਿਆ ਸੀ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਉਹਦੇ ਬਾਅਦ ਮਾਤਾ ਗੁਜਰ ਕੌਰ ਜੀ ਵੀ ਸਾਡੇ ਵਿੱਚ ਕਿੰਨੇ ਦਿਨ, ਕਿੰਨੇ ਟਾਈਮ ਰਹੇ ਸੀ। ਇਹ ਹੁੰਦੀ ਹੈ ਸੱਚੀ ਭਗਤੀ। ਸੱਚੀ ਭਗਤੀ ਦੇ ਨਾਲ ਜੁੜੋ।